ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਕਾੜਾ। ਉਸ ਦੇ ਲਈ ਲੈਤਾ ਜੀ ਆਪਾਂ ਲੌਂਗ ਤੇ ਖਸਖਸ, ਹਰੀ ਇਲਾਇਚੀ ਤੇ ਵੱਡੀ ਇਲਾਇਚੀ ਤੇ ਮਲੱਠੀ ਤੇ ਛੁਹਾਰੇ ਤੇ ਅਜਵਾਇਣ, ਇਹ ਸਾਰੀਆਂ ਚੀਜ਼ਾਂ ਲੈਤੀਆਂ ਹੋਈਆਂ ਜੀ ਆਪਾਂ। ਇਹ ਸਾਰੀਆਂ ਚੀਜ਼ਾਂ ਇੰਨੀਆਂ ਆਪਾਂ ਇਹਨਾਂ ਦੇ ਵਿੱਚੋਂ ਆਪਾਂ ਨੂੰ ਨਹੀਂ ਚਾਹੀਦੀਆਂ, ਆਪਾਂ ਨੂੰ ਸਿਰਫ ਥੋੜ੍ਹਾ ਥੋੜ੍ਹਾ ਹੀ ਸਮਾਨ ਆ ਜਿਹੜਾ ਕਿ ਚਾਹੀਦਾ ਗਾ ਕਾੜਾ ਬਣਾਉਣ ਦੇ ਲਈ। ਅਤੇ ਇਹ ਜਿਵੇਂ ਹੁਣ ਸਰਦੀਆਂ ਦੇ ਵਿੱਚ ਖਾਂਸੀ, ਖੰਘ, ਜ਼ੁਕਾਮ, ਕਿਉਂਕਿ ਜ਼ੁਕਾਮ ਛੇਤੀ ਛੇਤੀ ਨਹੀਂ ਹਟਦਾ ਹੁੰਦਾ, ਇਸ ਦੇ ਲਈ ਇਹ ਕਾੜਾ ਜਿਹੜਾ ਕਿ ਆਪਾਂ ਜੇ ਦੋ ਤਿੰਨ ਦਿਨ ਬਣਾ ਕੇ ਪੀ ਲਈਏ ਤਾਂ ਇਸ ਦੇ ਨਾਲ ਜਿਹੜਾ ਜ਼ੁਕਾਮ ਹੁੰਦਾ, ਖੰਘ ਹੁੰਦੀ ਆ, ਅਤੇ ਉਹ ਜਲਦੀ ਜਲਦੀ ਇਸ ਦੇ ਨਾਲ ਹਟ ਜਾਂਦਾ ਗਾ।
ਹੁਣ ਆਪਾਂ ਜੀ ਪੌਣਾ ਕੱਪ ਜਿਹੜਾ ਪਾਣੀ ਦਾ ਲਿੱਤਾ ਹੋਇਆ, ਇਸ ਨੂੰ ਆਪਾਂ ਗੈਸ ਉੱਪਰ ਰੱਖ ਦਿਆਂਗੇ ਕਿਸੇ ਬਰਤਨ ਦੇ ਵਿੱਚ ਪਾ ਕੇ। ਗੈਸ ਆਪਾਂ ਔਨ ਕਰ ਲੈਤਾ ਜੀ। ਇਹ ਪੌਣਾ ਕੱਪ ਜਿਹੜਾ ਇਹ ਆਪਾਂ ਪਾਣੀ ਦਾ ਪਾ ਦਿੱਤਾ। ਇਸ ਦੇ ਵਿੱਚ ਇਹ ਸਮਾਨ ਆ ਜਿਹੜਾ ਆਪਾਂ ਥੋੜ੍ਹਾ ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਇਸ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਪੱਤੀ ਵੀ ਪਾਵਾਂਗੇ ਤਾਂ ਕਿ ਇਹ ਕਾੜਾ ਜਿਹੜਾ ਵਧੀਆ ਬਣ ਜੇ ਅਤੇ ਜਿਹੜੀ ਖੰਘ ਹੁੰਦੀ ਹੈ, ਰੇਸ਼ਾ ਹੁੰਦਾ, ਬਲਗਮ ਹੁੰਦੀ ਹੈ ਜੰਮੀ ਹੋਈ।
ਪੱਤੀ ਆਪਾਂ ਇਸ ਕਰਕੇ ਪਾਵਾਂਗੇ, ਆਪਾਂ ਥੋੜ੍ਹੀ ਜਿਹੀ ਪਾਵਾਂਗੇ, ਦੋ ਕੁ ਦਾਣੇ ਪੱਤੀ ਤੇ, ਜ਼ਿਆਦਾ ਪੱਤੀ ਨਹੀਂ ਪਾਵਾਂਗੇ। ਅਤੇ ਇਸ ਨੂੰ ਚੰਗੀ ਤਰ੍ਹਾਂ ਉਬਾਲਣਾ ਗਾ, ਉਦੋਂ ਤੱਕ ਇਸ ਨੂੰ ਉਬਾਲਦੇ ਰਹਿਣਾ ਗਾ ਜਦੋਂ ਤੱਕ ਇਹ ਸਮਾਨ ਅੱਧਾ ਨਾ ਰਹਿ ਜਾਵੇ ਪਾਣੀ। ਅਤੇ ਹੁਣ ਆਪਾਂ ਜੀ ਸਭ ਤੋਂ ਪਹਿਲਾਂ ਆਪਾਂ ਲੌਂਗ ਪਾਵਾਂਗੇ। ਇਹ ਤਿੰਨ ਆਪਾਂ ਜਿਹੜੇ ਕਿ ਲੌਂਗ ਆ ਇਹ ਪਾ ਦੇਵਾਂਗੇ। ਅਤੇ ਇਸ ਦੇ ਵਿੱਚ ਆਪਾਂ ਮਲੱਠੀ ਜਿਹੜੀ ਇਹ ਵੀ ਕੁੱਟ ਕੇ ਪਾਵਾਂਗੇ।
ਸਭ ਤੋਂ ਪਹਿਲਾਂ ਜੀ ਇਹ ਮਲੱਠੀ ਇਹ ਪਾ ਦਾਂਗੇ, ਫਿਰ ਆਪਾਂ ਹਰੀ ਇਲਾਇਚੀ ਦੇ ਦਾਣੇ ਕੱਢ ਲਏ, ਇਸ ਨੂੰ ਵੀ ਪਾ ਦੇਵਾਂਗੇ। ਅਤੇ ਫਿਰ ਆਪਾਂ ਜਿਹੜੀ ਵੱਡੀ ਇਲਾਇਚੀ ਹੁੰਦੀ ਹੈ ਜੀ, ਇਸ ਦੇ ਵੀ ਆਪਾਂ ਦੋ ਤਿੰਨ ਦਾਣੇ ਹੀ ਪਾਉਣੇ ਆ, ਕਿਉਂਕਿ ਇਹ ਜ਼ਿਆਦਾ ਗਰਮ ਹੁੰਦੀ ਹੈ ਇਲਾਇਚੀ ਹੁੰਦੀ ਜਿਹੜੀ ਵੱਡੀ। ਅਤੇ ਆਪਾਂ ਦੋ ਛੁਹਾਰੇ ਆ ਇਹ ਵੀ ਪਾਵਾਂਗੇ ਇਸ ਦੇ ਵਿੱਚ। ਅਤੇ ਹੁਣ ਆਪਾਂ ਖਸਖਸ ਜਿਹੜੀ ਇਹ ਵੀ ਪਾ ਦਾਂਗੇ। ਆਪਾਂ ਜ਼ਿਆਦਾ ਸਮਾਨ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਹੀ ਸਮਾਨ ਜਿਹੜਾ ਪਾਵਾਂਗੇ, ਚਮਚੇ ਦੇ ਹਿਸਾਬ ਦੇ ਨਾਲ ਪੌਣਾ ਚਮਚਾ ਚਮਚਾ ਜਿਹੜਾ ਪਾ ਦੇਵਾਂਗੇ। ਆਪਾਂ ਹੱਥ ਦੇ ਨਾਲ ਹੀ ਇਹ ਸਮਾਨ ਪਾ ਰਹੇ ਹੈਗੇ। ਅਤੇ ਥੋੜ੍ਹੀ ਜਿਹੀ ਆਪਾਂ ਅਜਵਾਇਣ ਵੀ ਜਿਹੜੀ ਪਾ ਦੇਵਾਂਗੇ। ਅਤੇ ਇਸ ਨੂੰ ਚੰਗੀ ਤਰ੍ਹਾਂ ਹੁਣ ਉਬਾਲਾਂਗੇ।
ਪਾਣੀ ਤੁਸੀਂ ਦੇਖ ਸਕਦੇ ਹੋ ਜੀ ਅੱਧਾ ਹੀ ਰਹਿ ਗਿਆ। ਹੁਣ ਆਪਾਂ ਇਸ ਦੇ ਵਿੱਚ ਜਿਹੜਾ ਦੁੱਧ ਆ ਉਹ ਵੀ ਪਾ ਦਾਂਗੇ। ਹੁਣ ਆਪਾਂ ਇਸ ਦੇ ਵਿੱਚ ਅੱਧਾ ਕੱਪ ਜਿਹੜਾ ਇਹ ਦੁੱਧ ਦਾ ਐਡ ਕਰ ਦਾਂਗੇ, ਫਿਰ ਚੰਗੀ ਤਰ੍ਹਾਂ ਫਿਰ ਫਿਰ ਉਬਾਲਾ ਦਵਾ ਦੇਵਾਂਗੇ ਇਸ ਨੂੰ।
ਅਤੇ ਜੇਕਰ ਤੁਸੀਂ ਇਸ ਦੇ ਵਿੱਚ ਮਿੱਠਾ ਜਾਂ ਸ਼ੱਕਰ ਜਾਂ ਚੀਨੀ ਪਾਉਣਾ ਚਾਹੁੰਦੇ ਹੋ ਤਾਂ ਉਹ ਪਾ ਸਕਦੇ ਹੋਗੇ। ਅਤੇ ਇਸ ਨੂੰ ਫਿਰ ਵੀ ਚੰਗੀ ਤਰ੍ਹਾਂ ਉਬਾਲਾ ਦਵਾਉਂਦੇ ਰਵਾਂਗੇ ਆਪਾਂ।
ਕਿਉਂਕਿ ਇਸ ਕਾੜੇ ਦੇ ਬਹੁਤ ਸਾਰੇ ਫਾਇਦੇ ਨੇ, ਜਿਵੇਂ ਖਾਂਸੀ, ਜ਼ੁਕਾਮ, ਖੰਘ ਅਤੇ ਗਲਾ ਰੁਕ ਜਾਂਦਾ, ਜਿਵੇਂ ਆਵਾਜ਼ ਨਹੀਂ ਨਿਕਲਦੀ, ਇਸ ਦੇ ਨਾਲ ਇਹ ਸਭ ਚੀਜ਼ਾਂ ਖਤਮ ਹੋ ਜਾਂਦੀਆਂ ਨੇ ਅਤੇ ਤੁਹਾਨੂੰ ਜਲਦੀ ਨਾਲ ਆਰਾਮ ਮਿਲ ਜਾਂਦਾ ਗਾ। ਅਤੇ ਰਾਤ ਨੂੰ ਬਣਾ ਕੇ ਆਪਾਂ ਇਸ ਨੂੰ ਕਾੜੇ ਨੂੰ ਇਸ ਨੂੰ ਪੀ ਸਕਦੇ ਹਾਂ। ਅਤੇ ਅੱਧਾ ਪੌਣਾ ਘੰਟਾ ਆਪਾਂ ਕੋਈ ਵੀ ਠੰਡੀ ਚੀਜ਼ ਨਹੀਂ ਖਾਣੀ ਜਾਂ ਜਿਵੇਂ ਪਾਣੀ ਨਹੀਂ ਪੀਣਾ ਇਸ ਦੇ ਨਾਲ, ਕਾੜੇ ਦੇ ਨਾਲ।
ਆਪਾਂ ਵੀ ਇਸ ਦੇ ਵਿੱਚ ਜੀ ਅੱਧਾ ਕੁ ਚਮਚਾ ਚਮਚਾ ਜਿਹੜਾ ਸ਼ੱਕਰ ਦਾ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਤਾਂ ਫਿਰ ਫਿਰ ਇਸ ਨੂੰ ਹਿਲਾਉਂਦੇ ਰਹਾਂਗੇ ਅਤੇ ਆਪਣਾ ਜਿਹੜਾ ਕਾੜਾ ਬਣ ਕੇ ਵਧੀਆ ਤਿਆਰ ਹੋ ਜਾਵੇ। ਲੋ ਜੀ, ਗੈਸ ਕਰ ਦਿੱਤਾ ਬੰਦ ਆਪਾਂ। ਫਿਰ ਫਿਰ ਆਪਾਂ ਇਸ ਨੂੰ ਔਨ ਕਰਾਂਗੇ ਗੈਸ ਨੂੰ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਕਿ ਇਹਨੂੰ ਉਬਾਲਾ ਦਵਾਉਂਦੇ ਰਵਾਂਗੇ ਦੁੱਧ ਨੂੰ, ਤਾਂ ਕਿ ਜਿਹੜਾ ਸਮਾਨ ਆਪਾਂ ਪਾਇਆ ਹੋਇਆ ਇਹ ਦੁੱਧ ਦੇ ਵਿੱਚ ਵੀ ਚੰਗੀ ਤਰ੍ਹਾਂ ਰਚ ਜਾਵੇ, ਪੱਕ ਜਾਵੇ। ਇਸ ਤਰ੍ਹਾਂ ਹਿਲਾ ਹਿਲਾ ਕੇ ਇਸ ਨੂੰ ਤਿੰਨ ਚਾਰ ਉਬਾਲੇ ਜਿਹੜੇ ਆਪਾਂ ਦਵਾ ਦੇਣੇ ਹੈਗੇ ਅਤੇ ਆਪਣਾ ਕਾੜਾ ਬਣ ਕੇ ਹੋ ਜਾਊਗਾ ਜੀ ਤਿਆਰ। ਇਸ ਨੂੰ ਆਪਾਂ ਛਾਣ ਕੇ ਪੀ ਲਵਾਂਗੇ ਫਿਰ। ਲਓ ਜੀ, ਗੈਸ ਕਰ ਦਿੰਦੇ ਆਪਾਂ ਬੰਦ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਇੱਕ ਭਾਂਡੇ ਦੇ ਵਿੱਚ ਛਾਣ ਲਵਾਂਗੇ। ਲਓ ਜੀ, ਆਪਾਂ ਇੱਕ ਕੱਪ ਦੇ ਵਿੱਚ ਕੱਢ ਲਿੱਤਾ। ਇਹ ਆਪਾਂ ਦੋ ਜਣਿਆਂ ਦਾ ਬਣਾਇਆ ਕਾੜਾ ਅਤੇ ਥੋੜ੍ਹਾ ਜਿਹਾ ਆਪਾਂ ਇੱਕ ਦੂਸਰੇ ਕੱਪ ਦੇ ਵਿੱਚ ਰੱਖ ਲਿੱਤਾ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਿਹੀ ਜਾਣਕਾਰੀ ਦੇ ਨਾਲ, ਨਵੀਂ ਜਿਹੀ ਰੈਸਪੀ ਦੇ ਨਾਲ। ਧੰਨਵਾਦ ਜੀ।